ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਆਥਣ ਦਾ, ਵੱਜ ਗਏ ਸੀ 4, ਤਰੀਕ 15 ਅਕਤੂਬਰ, ਦਿਨ ਬੁੱਧਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ, ਆਪਣੀ ਇੱਕ ਭੈਣ ਆ ਵੀਰਪਾਲ ਕੌਰ ਜੀ, ਕੋਟ ਦੁੰਨਾ ਬਰਨਾਲਾ ਕੋਲੋਂ ਜੀ, ਤੇ ਇੱਕ ਆਪਣੀ ਭੈਣ ਆ ਸਰਬਜੀਤ ਕੌਰ ਜੀ ਰਾਜੋਆਣਾ ਕਲਾਂ ਤੋਂ, ਇੱਕ ਆਪਣੀ ਭੈਣ ਆ ਰਣਜੀਤ ਕੌਰ ਜੀ ਪੰਡੋਰੀ ਤੋਂ, ਇੱਕ ਆਪਣੀ ਭੈਣ ਹੈ ਜੀ ਮਾਨਮੀਤ ਜੱਸਲ। ਸੋ ਭੈਣੇ ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ, ਤੁਹਾਡੇ ਪਿਆਰ ਸਦਕਾ, ਸਪੋਰਟ ਸਦਕਾ, ਵਾਹਿਗੁਰੂ ਦੀ ਮਿਹਰ ਸਦਕਾ ਆਪਾਂ ਇੱਥੋਂ ਤੱਕ ਆਏ ਹਾਂ। ਬਸ ਇਦਾਂ ਹੀ ਆਪਣਾ ਸਪੋਰਟ ਬਣਾਈ ਰੱਖਿਓ। ਤੇ ਇੱਕ ਆਪਣੀ ਭੈਣ ਹੈ ਜੀ ਮਾਨਸਾ ਤੋਂ, ਤੇ ਉਹ ਆਪਣਾ ਰਾਣੀ ਕੌਰ ਜਿਨ੍ਹਾਂ ਦਾ ਨਾਮ ਹੈ, ਤੇ ਉਹਨਾਂ ਨੇ ਨੰਬਰ ਮੰਗਿਆ। ਭੈਣ ਤੁਸੀਂ ਮੇਰੇ ਨਾਲ ਇੰਸਟਾਗ੍ਰਾਮ ਤੇ ਕੰਟੈਕਟ ਕਰ ਸਕਦੇ ਹੋ, ਹਰਪ੍ਰੀਤ ਗਰੇਵਾਲ 130 ਮੇਰੀ ਆਈਡੀ ਹੈ, ਠੀਕ ਹੈ ਜੀ। ਤੇ ਇੱਥੇ ਜੀ ਹੁਣ ਮੈਂ ਬਣਾ ਰਹੀ ਹਾਂ ਜੀ ਦਾਲ ਆਥਣ ਵਾਸਤੇ। ਅੱਜ ਆਪਾਂ ਮੂੰਗੀ ਦੀ ਦਾਲ ਬਣਾਈ ਹੈਗੀ, ਕੱਲ ਬਣਾਏ ਸੀ ਆਲੂ ਪਕੌੜੇ, ਤੇ ਅੱਜ ਥੋੜਾ ਜਿਹਾ ਨਾ ਮੈਂ ਲੇਟ ਹੋ ਗਈ ਦਾਲ ਰੱਖਣ ਦੇ ਵਿੱਚ, ਤੇ ਕਿਉਂਕਿ ਆਪਾਂ ਆਥਣੇ ਸਾਰੇ ਰੋਟੀ ਪਾਣੀ ਬਣਾ ਲੈਂਦੇ ਹੁੰਦੇ ਹਾਂ ਨਾ, ਸਾਜਰੇ ਫਿਰ ਪੈਣਾ, ਸਾਜਰੇ ਉੱਠ ਕੇ ਫਿਰ ਗੁਰੂ ਦੇ ਚਰਨੀ ਵੀ ਲੱਗਣਾ, ਉਹ ਟਾਈਮ ਕੱਢਣਾ ਵੀ ਬਹੁਤ ਜ਼ਰੂਰੀ ਹੁੰਦਾ ਹਨਾ। ਤੇ ਇੱਥੇ ਜੀ ਹੁਣ ਮੈਂ ਦਾਲ ਤਾਂ ਰੱਖਤੀ ਸੀ, ਤੇ ਨਾਲ ਨਾਲ ਨਾ ਮੈਂ ਸ਼ੀਸ਼ੀਆਂ ਧੋਤੀਆਂ ਸੀ ਅੱਜ ਸੁੱਕੇ ਮਸਾਲੇ ਵਾਲੀਆਂ। ਤੇ ਇਹ ਨਾ ਸ਼ੀਸ਼ੀਆਂ ਜਿਹੜੀਆਂ ਆਪਾਂ ਸੈਂਡਵਿਚ ਬਣਾਉਣ ਦੇ ਟਾਈਮ ਔਰਗੈਨੋ ਵਗੈਰਾ ਨਹੀਂ ਲੈ ਕੇ ਆਉਂਦੇ ਹੁੰਦੇ, ਉਹਦੇ ਵਾਲੀਆਂ ਖਾਲੀ ਹੋਈਆਂ ਵੀਆਂ ਸੀ, ਤੇ ਮੈਂ ਮਤਲਬ ਕਿ ਧੋ ਧੋ ਕੇ ਇਹਨਾਂ 'ਚ ਮੈਂ ਸੁੱਕੇ ਮਸਾਲੇ ਪਾਏ ਹੋਏ ਸੀ, ਜਿਵੇਂ ਅਜਵਾਇਣ ਹੋ ਗਈ, ਜੀਰਾ ਹੋ ਗਿਆ, ਰਾਈ ਹੋ ਗਿਆ ਹਨਾ, ਲੌਂਗ ਹੋ ਗਏ, ਇਲਾਇਚੀਆਂ ਹੋ ਗਈਆਂ, ਇੱਦਾਂ ਦੀਆਂ ਚੀਜ਼ਾਂ ਪਾ ਕੇ ਰੱਖ ਲੈਂਦੀ ਹੁੰਦੀ ਹਾਂ। ਤੇ ਇਹ ਵੀ ਮੈਂ ਮਤਲਬ ਕਿ ਅੱਜ ਧੋਤੀਆਂ ਸੀ ਦਿਨੇ, ਤੇ ਇਹ ਨਾ ਹਾਲੇ ਗਿੱਲੀਆਂ ਸੀ, ਫਿਰ ਮੈਂ ਤਾਂ ਕਰਕੇ ਇਹਨਾਂ ਨੂੰ ਚੱਕ ਕੇ ਜਿਹੜਾ ਉਹ ਪਲਾਸਟਿਕ ਦਾ ਆਪਾਂ ਜਿਹਦੇ ਵਿੱਚ ਮੈਂ ਇਹਨਾਂ ਨੂੰ ਰੱਖਦੀ ਹੁੰਦੀ ਹਾਂ, ਉਹਦੇ ਵਿੱਚ ਮੂਧੀਆਂ ਮਾਰਤੀ ਆ। ਮੈਂ ਕਿਹਾ ਚਲੋ ਸੁੱਕ ਜਾਣਗੀਆਂ, ਉਦੋਂ ਆਪਾਂ ਇਹਦੇ ਵਿੱਚ ਮਸਾਲੇ ਜਿਹੜੇ ਪਾਵਾਂਗੇ। ਤੇ ਇੱਥੇ ਜੀ ਹੁਣ ਮੈਂ ਕੱਟਣ ਲੱਗ ਗਈ ਸੀ ਤੜਕਾ ਦਾਲ ਵਾਸਤੇ, ਤੇ ਲਸਣ ਮੇਰੀ ਛਿੱਲੀ ਹੋਈ ਸੀ। ਲਸਣ ਤਾਂ ਤੁਹਾਨੂੰ ਪਤਾ ਹੀ ਹੈ ਨਾ, ਮੈਂ ਇਕੱਠੀ ਛਿੱਲਦੀ ਹੁੰਦੀ ਹਾਂ, ਪਰ ਇਸ ਵਾਰੀ ਥੋੜ੍ਹਾ ਜਿਹਾ ਮੈਂ ਸਫਾਈਆਂ ਦੇ ਵਿੱਚ ਲੱਗੀ ਹੋਣ ਕਰਕੇ ਨਾ ਜਿਹੜੀ ਲਸਣ ਆ ਉਹ ਕੁੱਟ ਕੇ ਰੱਖਣ ਦਾ ਟਾਈਮ ਨਹੀਂ ਮਿਲਿਆ, ਛਿੱਲ ਕੇ ਮੇਰੀ ਜ਼ਰੂਰ ਇਕੱਠੀ ਰੱਖੀ ਹੋਈ ਆ। ਤੇ ਇੱਥੇ ਮੈਂ ਪਿਆਜ਼ ਕੱਟ ਰਹੀ ਸੀ, ਮੈਂ ਕਿਹਾ ਚਲੋ ਪਹਿਲਾਂ ਪਿਆਜ਼ ਕੱਟ ਲਵਾਂ ਫਟਾਫਟ, ਤੇ ਵੀ ਲਸਣ ਤਾਂ ਚਲੋ ਮੈਂ ਬਾਹਰ ਬਹਿ ਕੇ ਵੀ ਕੱਟ ਲੂੰਗੀ ਹੈ ਨਾ। ਤੁਸੀਂ ਸੋਚ ਰਹੇ ਹੋਵੋਗੇ ਮੈਂ ਚੌਪਰ ਤੇ ਜਿਹੜਾ ਇਹ ਚੌਪਿੰਗ ਬੋਰਡ ਹੈ ਇਹ 'ਤੇ ਕਿਉਂ ਕੱਟ ਰਹੀ ਹਾਂ, ਕਿਉਂਕਿ ਮੈਨੂੰ ਨਾ ਇਹ 'ਤੇ ਆਸਾਨ ਲੱਗਦਾ। ਮੈਨੂੰ ਦੂਜੀ ਤਰ੍ਹਾਂ ਵੀ ਕੱਟਣਾ ਆਉਂਦਾ, ਪਰ ਮੈਨੂੰ ਸ਼ੁਰੂ ਤੋਂ ਜਾਣੀ ਚੰਡੀਗੜ੍ਹ ਤੋਂ ਆਦਤ ਪਈ ਵੀ ਆ ਹੈ ਨਾ, ਤੇ ਵਿੱਚ ਦੀ ਕਦੇ ਮੈਂ ਉਵੇਂ ਵੀ ਕੱਟ ਲੈਂਦੀ ਹਾਂ, ਐ ਨਹੀਂ ਵੀ ਹਮੇਸ਼ਾ ਇੱਦਾਂ ਹੀ ਕੱਟਦੀ ਹਾਂ, ਪਰ ਇੱਦਾਂ ਮੈਨੂੰ ਜ਼ਿਆਦਾ ਵਧੀਆ ਲੱਗਦਾ, ਕੰਫਰਟੇਬਲ ਜਾਂ ਵੀ ਆਸਾਨ ਲੱਗਦਾ, ਤਾਂ ਕਰਕੇ ਫਿਰ ਮੈਂ ਇੱਦਾਂ ਕੱਟ ਲਏ। ਤੇ ਹੁਣ ਮੈਂ ਕੱਟਣ ਲੱਗ ਗਈ ਸੀ ਜੀ ਟਮਾਟਰ ਦੋ, ਮੈਂ ਕਿਹਾ ਚਲੋ ਟਮਾਟਰ ਵੀ ਕੱਟ ਲਈਏ। ਤੇ ਵੈਸੇ ਤਾਂ ਟਮਾਟਰਾਂ ਦਾ ਰੇਟ ਹੈ ਨਾ ਕਾਫੀ ਜ਼ਿਆਦਾ ਹੋਇਆ ਵੈਸੇ, ਹੁਣ ਤਾਂ ਸ਼ਾਇਦ ਥੋੜ੍ਹਾ ਘੱਟ ਗਿਆ।
ਪਰ ਵਿੱਚ ਦੀ ਰੇਟ ਬਹੁਤ ਜ਼ਿਆਦਾ ਮਹਿੰਗਾ ਹੋ ਗਿਆ ਸੀ ਟਮਾਟਰ ਦਾ। ਤੇ ਆਪਾਂ ਵੀ ਕੁਝ ਬੂਟੇ ਟਮਾਟਰਾਂ ਦੇ ਲਾਏ ਨੇ, ਤੇ ਪਹਿਲਾਂ ਲਾਏ ਸੀ ਤਿੰਨ ਬੂਟੇ, ਉਹਦੇ ਵਿੱਚੋਂ ਦੋ ਬੂਟੇ ਜਿਹੜੇ ਆਪਣੇ ਮੀਂਹ ਨਾਲ, ਜਦੋਂ ਮੀਂਹ ਬਹੁਤ ਜ਼ਿਆਦਾ ਪਿਆ ਸੀ, ਖਰਾਬ ਹੋ ਗਏ ਸੀ, ਤੇ ਇੱਕ ਬੂਟਾ ਆਪਣਾ ਵਧੀਆ ਚੱਲ ਪਿਆ ਸੀ। ਤਿੰਨ ਬੂਟੇ ਹੁਣ ਮੈਂ ਹੋਰ ਮੰਗਾਏ ਆ ਇਹਨਾਂ ਤੋਂ, ਤੇ ਮੈਂ ਕਿਹਾ ਚਲੋ ਆਪਦੇ ਘਰ ਦੀ ਚੀਜ਼ ਹੈ ਨਾ ਵਧੀਆ ਰਹਿੰਦੀ ਆ। ਪਿਛਲੀ ਵਾਰ ਵੀ ਅਸੀਂ ਟਮਾਟਰ ਕੋਈ ਵੀ ਮੁੱਲ ਨਹੀਂ ਲੈਤਾ, ਬਹੁਤ ਜ਼ਿਆਦਾ ਟਮਾਟਰ ਲੱਗੇ ਸੀ ਸਾਡੇ ਬੂਟਿਆਂ ਨੂੰ। ਤੇ ਹੁਣ ਜੀ ਇੱਥੇ ਮੈਂ ਲਾਉਣ ਲੱਗ ਗਈ ਸੀ ਤੜਕਾ, ਤੇ ਅੱਜ ਜੀਰਾ ਖਤਮ ਸੀਗਾ, ਤੇ ਮੈਂ ਇਹਨਾਂ ਨੂੰ ਕਹਿ ਕੇ ਹਟੀ ਸੀ, ਮੈਂ ਕਿਹਾ ਜੀਰਾ ਲਿਆ ਦਿਓ, ਤੇ ਵੀ ਕਿਉਂਕਿ ਹਨਾ ਜਿਵੇਂ ਦਾਲ ਵਗੈਰਾ ਜਾਂ ਚੌਲ ਬਣਾਉਣੇ ਆ ਆਪਾਂ ਜਾਂ ਗੋਭੀ ਦੀ ਸਬਜ਼ੀ ਵਗੈਰਾ ਹਨਾ, ਤਾਂ ਵਧੀਆ ਲੱਗਦਾ ਵਿੱਚ ਜੀਰਾ। ਤੇ ਲਓ ਜੀ, ਮੇਰੀ ਜਿਹੜੀ ਲਸਣ ਆ ਉਹ ਵੀ ਭੁੱਜ ਗਈ ਸੀ, ਤੇ ਨਾਲ ਹੀ ਮੈਂ ਪਾ ਦਿੱਤੇ ਸੀਗੇ ਪਿਆਜ਼, ਤੇ ਉਸ ਤੋਂ ਬਾਅਦ ਮੈਂ ਪਾਤੇ ਸੀ ਟਮਾਟਰ ਹਨਾ। ਤੇ ਆਪਾਂ ਹੋਰ ਕੁਛ ਤੜਕੇ ਦੇ ਵਿੱਚ ਨਹੀਂ ਪਾਇਆ, ਅਦਰਕ ਪਿਆ ਸੀਗਾ, ਤੇ ਅਦਰਕ ਫਿਰ ਇਹਦੇ ਡੈਡੀ ਕਹਿੰਦੇ, ਅਰਮਾਨ ਦੇ ਕਹਿੰਦੇ ਵੀ ਇੱਕ ਚੀਜ਼ ਪਾ ਲਈ, ਚਾਹੇ ਲਸਣ ਚਾਹੇ ਅਦਰਕ, ਤੇ ਕਿਉਂਕਿ ਹਨਾ ਜ਼ਿਆਦਾ ਆਪਾਂ ਹਾਲੇ ਠੰਡ ਦਾ ਮੌਸਮ ਨਹੀਂ ਆਇਆ ਤੇ ਫਿਰ ਤੇਜ਼ਾਬ ਜਿਹਾ ਬਣ ਜਾਂਦਾ ਹਨਾ, ਸੋ ਤਾਂ ਕਰਕੇ ਮੈਂ ਇਕੱਲਾ ਲਸਣ ਹੀ ਪਾਇਆ। ਤੇ ਜਿਵੇਂ ਗੋਭੀ ਵਗੈਰਾ ਹੋਵੇ ਉਹਦੇ ਵਿੱਚ ਅਦਰਕ ਜ਼ਰੂਰੀ ਹੁੰਦਾ ਨਾ, ਅਦਰਕ ਬਿਨਾਂ ਗੋਭੀ ਦੀ ਸਬਜ਼ੀ ਨਹੀਂ ਵਧੀਆ ਬਣਦੀ। ਤੇ ਲਓ ਜੀ, ਇੱਥੇ ਆਪਣਾ ਜਿਹੜਾ ਤੜਕਾ ਉਹ ਵੀ ਭੁੱਜ ਗਿਆ, ਤੇ ਨਾਲ ਹੀ ਜਿਹੜੀ ਹੈ ਮੈਂ ਸਟੀਮ ਵੀ ਇਹਦੇ ਵਿੱਚੋਂ ਕੱਢ ਲਈ ਸੀ ਕੁੱਕਰ ਵਿੱਚੋਂ। ਤੇ ਮੈਂ ਕਿਹਾ ਚਲੋ ਹੁਣ ਤੜਕਾ ਇਹਦੇ ਵਿੱਚ ਪਾ ਕੇ ਨਾ ਫਿਰ ਦੋ ਸੀਟੀਆਂ ਉਦੋਂ ਬਾਅਦ ਤੜਕਾ ਪਾਉਣ ਤੋਂ ਬਾਅਦ ਲਵਾਈਆਂ ਸੀ ਆਪਾਂ, ਕਿਉਂਕਿ ਫਿਰ ਐ ਨਾ ਵੀ ਜਿਹੜਾ ਲਸਣ ਦਾ ਫਲੇਵਰ ਜਿਹਾ ਹੁੰਦਾ, ਉਹਦਾ ਖੁਸ਼ਬੂ ਹੁੰਦੀ ਹੈ ਜਾਂ ਉਹਦਾ ਸਵਾਦ ਹੁੰਦਾ ਨਾ, ਉਹ ਚੰਗੀ ਤਰ੍ਹਾਂ ਜਿਹੜਾ ਦਾਲ ਦੇ ਵਿੱਚ ਆ ਜਾਂਦਾ। ਤੇ ਜੇ ਆਪਾਂ ਤੜਕਾ ਬਣਾ ਕੇ ਪਾਉਣ ਸਾਰ ਹੀ ਜਿਹੜਾ ਗੈਸ ਬੰਦ ਕਰ ਦਈਏ, ਉਦੋਂ ਸੇਕ ਨਾ ਲਵਾਈਏ ਹਨਾ, ਫਿਰ ਉਹੋ ਜਿਹਾ ਟੇਸਟ ਨਹੀਂ ਆਉਂਦਾ, ਉਹੋ ਜਿਹਾ ਸਵਾਦ ਨਹੀਂ ਬਣਦਾ ਹਨਾ। ਸੋ ਤਾਂ ਕਰਕੇ ਹਮੇਸ਼ਾ ਦਾਲ ਦੇ ਵਿੱਚ ਤੜਕਾ ਪਾਉਣ ਤੋਂ ਬਾਅਦ ਨਾ, ਜੇ ਕੁੱਕਰ 'ਚ ਬਣਾ ਰਹੇ ਹੋ ਤਾਂ ਇੱਕ ਅੱਧੀ ਸੀਟੀ ਜ਼ਰੂਰ ਲਵਾਉਣੀ ਚਾਹੀਦੀ ਹੈਗੀ। ਤੇ ਬਾਕੀ ਇਹ ਦਾਲ ਰੱਖਣ ਤੋਂ ਬਾਅਦ, ਸੌਰੀ, ਤੜਕਾ ਲਾਉਣ ਤੋਂ ਬਾਅਦ ਫਿਰ ਮੈਂ ਆਟਾ ਵੀ ਗੁੰਨ ਲਿਆ ਸੀਗਾ। ਤੇ ਨਾਲ ਹੀ ਇੱਥੇ ਜੀ ਹੁਣ ਮੈਂ ਕੜਾਹੀ ਵੀ ਧੋਤੀ, ਬਾਕੀ ਆਪਣੇ ਭਾਂਡੇ ਵਗੈਰਾ ਸਾਰੇ ਧੋਤੇ, ਸਾਰਾ ਕੰਮ ਨਿਬੜਿਆ ਹੋਇਆ। ਤੇ ਇਹ ਤੋਂ ਬਾਅਦ ਮੈਂ ਆਟਾ ਗੁੰਨ ਕੇ ਰੱਖਤਾ ਸੀ, ਤੇ ਦਾਲ ਦਾ ਮਤਲਬ ਕਿ ਤਿਆਰ ਹੋਣ ਸਾਰ ਦਾਲ ਨਾ ਫਿਰ ਮੈਂ ਰੋਟੀ ਵੀ ਬਣਾਤੀ ਸੀਗੀ। ਤੇ ਅਰਮਾਨ ਦੇ ਡੈਡੀ ਗਏ ਹੋਏ ਸੀ, ਸ਼ਹਿਰ ਗਏ ਹੋਏ ਨੇ, ਤੇ ਅਰਮਾਨ ਵੀ ਥੋੜਾ ਜਿਹਾ ਅੱਜ ਦੋਸਤਾਂ ਦੇ ਨਾਲ ਬਾਹਰ ਗਿਆ ਹੋਇਆ ਵੀਡੀਓ ਸ਼ੂਟ ਕਰਨ, ਤੇ ਘਰੇ ਮੈਂ ਤੇ ਸਿਰਫ ਮੇਰੀ ਮੰਮੀ ਆ। ਤੇ ਚਲੋ ਜੀ, ਆਪਣਾ ਕੰਮ ਵੀ ਨਿਬੜ ਗਿਆ।
ਜੀ ਅਗਲੀ ਸਵੇਰ ਦੇ ਵੱਜ ਗਏ ਨੇ 8, ਤੇ ਮੇਰੇ ਘਰ ਦੇ ਜਿਹੜੇ ਕੰਮ ਧੰਦੇ ਆ ਤਕਰੀਬਨ ਸਾਰੇ ਕੰਪਲੀਟ ਹੋ ਗਏ ਨੇ। ਅੱਜ ਮੇਰਾ ਘਰ ਦਾ ਜਿਹੜਾ ਕੰਮ ਬਹੁਤ ਸਾਰੇ ਸਾਰੇ ਨਿਬੜ ਗਿਆ ਸੀ। ਮੈਂ ਕੱਪੜੇ ਵੀ ਬਹੁਤ ਸੁਨੇਹਾ ਧੋ ਲਿਆ ਤਾਂ, ਤੇ ਜ਼ਿਆਦਾ ਕੱਪੜੇ ਹੈ ਨਹੀਂ ਸੀ, ਥੋੜੇ ਸੀਗੇ, ਤੇ ਇਹ ਵੀ ਸਕੂਲ ਚਲੇ ਗਏ ਨੇ। ਤੇ ਹੁਣ ਮੈਂ ਕਿਹਾ ਚਲੋ ਬਹਿ ਕੇ ਆਪਾਂ ਆਰਾਮ ਨਾਲ ਜਿਹੜੀ ਵੀਡੀਓ ਆ ਉਹ ਵੀ ਕੰਪਲੀਟ ਕਰ ਲਈਏ। ਤੇ ਮੈਂ ਇੱਧਰ ਬਾਬਾ ਜੀ ਵਾਲੇ ਕਮਰੇ ਦੇ ਵਿੱਚ ਬੈਠੀ ਆ ਕਾਰਪੇਟ ਦੇ ਉੱਤੇ, ਮੈਂ ਕਿਹਾ ਚਲੋ ਇੱਥੇ ਬਹਿ ਕੇ ਵੀਡੀਓ ਕੰਪਲੀਟ ਕਰਦੀ ਹਾਂ। ਤੇ ਜਿਹੜੀ ਅੱਜ ਮੈਂ ਤੁਹਾਡੇ ਨਾਲ ਚੀਜ਼ ਸ਼ੇਅਰ ਕਰਨ ਲੱਗੀ ਆ ਨਾ, ਇਹ ਬਹੁਤ ਸੋਹਣੀ ਗੱਲ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਕਿਉਂਕਿ ਕੋਈ ਨਾ ਕੋਈ ਕਦੇ ਨਾ ਕਦੇ ਇਹਨਾਂ ਹਾਲਾਤਾਂ ਵਿੱਚੋਂ ਜਾਂ ਤਾਂ ਲੰਘਿਆ ਹੋਊ ਜਾਂ ਲੰਘ ਰਿਹਾ ਹੋਊ। ਤਾਂ ਜਦੋਂ ਇਹੋ ਜਿਹੀਆਂ ਵੀਡੀਓ ਆਪਾਂ ਦੇਖਦੇ ਹਾਂ ਹਨਾ, ਆਪਾਂ ਨੂੰ ਵੀ ਬਹੁਤ ਹੌਸਲਾ ਮਿਲਦਾ ਫਿਰ ਇਹੋ ਜਿਹੇ ਮੁਸ਼ਕਿਲ ਟਾਈਮ ਦੇ ਵਿੱਚ ਨਿਕਲਣ ਦੇ ਵਿੱਚ ਹਨਾ।
ਤੇ ਕਿਉਂਕਿ ਕਈ ਵਾਰੀ ਜੋ ਆਪਾਂ ਆਪਣੇ ਆਪ ਨੂੰ ਨਹੀਂ ਸਮਝਾ ਪਾ ਸਕਦੇ ਨਾ, ਉਹ ਕਈ ਵਾਰੀ ਕਿਸੇ ਦੂਸਰੇ ਦੀ ਗੱਲ ਸੁਣ ਕੇ ਆਪਾਂ ਨੂੰ ਆਸਾਨੀ ਨਾਲ ਸਮਝ ਆ ਜਾਂਦੀ ਹੈ। ਤੇ ਤੁਸੀਂ ਸੋਚ ਰਹੇ ਹੋਗੇ ਮੈਂ ਕਿਸ ਬਾਰੇ ਗੱਲ ਕਰ ਰਹੀ ਹਾਂ। ਮੈਂ ਕੁਝ ਕੁ ਦਿਨ ਪਹਿਲਾਂ ਇੱਕ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ, ਹਨਾ। ਵੀਡੀਓ ਵੀ ਬਸ ਮੈਂ ਉਹ ਸ਼ੇਅਰ ਨਹੀਂ ਸੀ ਕਰਨਾ ਚਾਹੁੰਦੀ, ਲੇਕਿਨ ਜਦੋਂ ਹੁੰਦਾ ਨਾ, ਹੁਣ ਤੁਹਾਨੂੰ ਪਤਾ ਹੀ ਹੈ ਮੇਰੀ ਮੈਰਿਜ ਨੂੰ 20 ਸਾਲ ਹੋ ਗਏ ਨੇ ਨਾ, 20 ਸਾਲਾਂ ਤੋਂ ਜਿਹੜੀ ਚੀਜ਼ ਮੈਂ ਆਪਦੇ ਅੰਦਰ ਦੱਬਦੀ ਆਉਂਦੀ ਸੀ, ਚਲੋ ਛੱਡੋ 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 ਛੱਡੋ, ਹਨਾ। ਕਈ ਵਾਰੀ ਇਹੋ ਜਿਹਾ ਟਾਈਮ ਆ ਜਾਂਦਾ ਵੀ ਆਪਣਾ ਜਿਹੜਾ ਅੰਦਰ ਦੱਬਿਆ ਹੋਇਆ ਗੁੱਸਾ ਹੁੰਦਾ ਨਾ, ਉਹ ਇੱਕ ਤਰ੍ਹਾਂ ਬੰਬ ਦੀ ਤਰ੍ਹਾਂ ਫਟਦਾ, ਹਨਾ। ਤੇ ਇਹ ਸੁਭਾਵਿਕ ਆ ਕਿਉਂਕਿ ਆਪਾਂ ਇਨਸਾਨ ਆ, ਹਨਾ। ਤੇ ਇੱਕ ਨਾਰਮਲ ਬੰਦੇ ਦੀ ਨਿਸ਼ਾਨੀ ਆ ਵੀ ਜਦੋਂ ਤੁਹਾਨੂੰ ਗੁੱਸਾ ਆਉਂਦਾ ਤੁਸੀਂ ਗੁੱਸਾ ਜ਼ਾਹਿਰ ਕਰੋਗੇ, ਜਦੋਂ ਤੁਹਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਤੁਸੀਂ ਹੱਸੋਗੇ, ਜਦੋਂ ਤੁਹਾਡਾ ਰੋਣ ਨੂੰ ਮਨ ਕਰਦਾ ਤੁਸੀਂ ਰੋਵੋਗੇ। ਜਿਵੇਂ ਹੁਣ ਕਈ ਵਾਰੀ ਤੁਸੀਂ ਦੇਖਿਆ ਹੋਣਾ ਜਦੋਂ ਕਿਸੇ ਦੇ ਘਰੇ ਡੈਥ ਹੁੰਦੀ ਹੈ, ਕਈ ਵਾਰੀ ਕਿਸੇ ਨੂੰ ਉਸ ਗੱਲ ਦਾ ਸਦਮਾ ਲੱਗ ਜਾਂਦਾ, ਹਨਾ, ਤਾਂ ਉਹ ਬੰਦਾ ਕੋਈ ਕਈ ਵਾਰੀ ਰੋਂਦਾ ਨਹੀਂ, ਤਾਂ ਫਿਰ ਉਹਦੇ ਨਾਲ ਕੀ ਹੁੰਦਾ, ਉਹਦੇ ਦਿਮਾਗੀ ਹਾਲਤ ਤੇ ਜਿਹੜਾ ਪ੍ਰਭਾਵ ਪੈਂਦਾ, ਫਿਰ ਉਹਨੂੰ ਦਵਾਈ ਖਾਣੀ ਪੈਂਦੀ ਹੈ, ਹਨਾ। ਤਾਂ ਇਸ ਕਰਕੇ ਜਿਹੋ ਜਿਹੇ ਹਾਲਾਤ ਹੁੰਦੇ ਆ ਉਹੋ ਜਿਹਾ ਸਾਡਾ ਰਿਐਕਟ ਕਰਨਾ ਨਾਰਮਲ ਹੈ, ਕਿਉਂਕਿ ਡਾਕਟਰ ਦਾ ਵੀ ਇਹ ਕਹਿਣਾ ਵੀ ਜਦੋਂ ਆਪਾਂ ਗੁੱਸੇ ਨੂੰ ਅੰਦਰ ਦੱਬਦੇ ਰਹਿੰਦੇ ਆ ਨਾ, ਦੱਬਦੇ ਰਹਿੰਦੇ ਆ, ਤਾਂ ਉਹਦੇ ਨਾਲ ਵੀ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਸਰੀਰ ਨੂੰ ਲੱਗਦੀਆਂ ਨੇ, ਹਨਾ। ਤਾਂ ਉਹੀ ਚੀਜ਼ ਮੇਰੇ ਨਾਲ ਹੋਈ, ਕਿਉਂਕਿ ਜਦੋਂ ਆਪਣੀ ਲਿਮਟ ਕ੍ਰਾਸ ਹੋ ਜਾਂਦੀ ਹੈ ਨਾ, ਜਦੋਂ ਆਪਣੀ ਹੱਦ ਪਾਰ ਹੋ ਜਾਂਦੀ ਹੈ ਵੀ ਹੁਣ ਸਹਿਣ ਨਹੀਂ ਹੁੰਦਾ, ਹਨਾ। ਕਿਉਂਕਿ ਦੇਖੋ ਵੈਸੇ ਤਾਂ ਤੁਹਾਨੂੰ ਪਤਾ ਮੈਂ ਛੇਤੀ ਰਿਐਕਟ ਕਰਦੀ ਨਹੀਂ, ਹਨਾ, ਕਿਉਂਕਿ ਜਦੋਂ ਮੈਂ ਚੈਨਲ ਬਣਾਇਆ ਸੀ ਉਸ ਤੋਂ ਬਾਅਦ ਵੀ ਬਹੁਤ ਕੁਝ ਸੁਣਨ ਨੂੰ ਮਿਲਿਆ। ਮੈਂ ਕਦੇ ਕਿਸੇ ਨੂੰ ਫੋਨ ਕਰਕੇ ਨਹੀਂ ਪੁੱਛਿਆ, ਕਦੇ ਮੈਂ ਕਿਸੇ ਦੇ ਘਰੇ ਜਾ ਕੇ ਨਹੀਂ ਪੁੱਛਿਆ, ਕਿਉਂਕਿ ਮੈਨੂੰ ਇਹ ਪੁੱਛ ਪੁਛਾਈਆ ਚੰਗਾ ਹੀ ਨਹੀਂ ਲੱਗਦਾ, ਹਨਾ। ਤੇ ਮੈਂ ਹਾਂ, ਜੇ ਕੋਈ ਮੇਰੇ ਫੇਸ ਤੇ ਗੱਲ ਕਰ ਦੇਵੇ ਕੋਈ ਇਹੋ ਜਿਹੀ ਗੱਲ, ਤਾਂ ਆਪਾਂ ਨੂੰ ਉਸੇ ਟਾਈਮ ਮੈਂ ਜਵਾਬ ਜ਼ਰੂਰ ਦੇ ਦਿੰਦੀ ਹਾਂ, ਪਰ ਕਦੇ ਪੁੱਛ ਪੁਛਾਉਣ ਵਾਲਾ ਮੈਨੂੰ ਉਹ ਚੀਜ਼ ਸਹੀ ਨਹੀਂ ਲੱਗੀ ਮਤਲਬ। ਤੇ 20 ਸਾਲਾਂ ਤੋਂ ਆਪਾਂ ਸੁਣਦੇ ਹੀ ਆਉਂਦੇ ਹਾਂ, ਕਦੇ ਨਾ ਕਦੇ ਕੁਛ ਨਾ ਕੁਛ ਕੋਈ ਨਾ ਕੋਈ ਕਹਿ ਦਿੰਦਾ, ਤਾਂ ਆਪਾਂ ਉਹ ਨਾਰਮਲ ਤਰੀਕੇ ਨਾਲ ਲੈ ਲੈਂਦੇ ਹਾਂ, ਚਲੋ ਛੱਡੋ ਪਰੇ, ਹਨਾ। ਪਰ ਜਦੋਂ ਕੁਝ ਇਨਸਾਨ ਹੱਥ ਧੋ ਕੇ ਤੁਹਾਡੇ ਪਿੱਛੇ ਹੀ ਪੈ ਜਾਣ, ਮਤਲਬ ਕੁਛ ਨਾ ਕੁਛ ਬੋਲੀ ਜਾਣ, ਬੋਲੀ ਜਾਣ, ਬੋਲੀ ਜਾਣ, ਕਦੇ ਕੁਝ ਸੁਨੇਹਾ, ਕਦੇ ਕੁਝ ਸੁਨੇਹਾ ਆਉਂਦਾ ਹੀ ਰਹੇ, ਫਿਰ ਇੱਕ ਨਾ ਇੱਕ ਦਿਨ ਜਾ ਕੇ ਤੁਸੀਂ ਵੀ ਜਿਹੜਾ ਰਿਐਕਟ ਕਰੋਗੇ ਨਾਰਮਲ ਹੈ। ਤਾਂ ਉੱਦਾਂ ਹੀ ਮੈਂ ਵੀ ਇੱਕ ਵੀਡੀਓ ਤੁਹਾਡੇ ਨਾਲ ਜਦੋਂ ਸ਼ੇਅਰ ਕੀਤੀ, ਤੇ ਜਦੋਂ ਆਪਾਂ ਗੁੱਸੇ ਦੇ ਵਿੱਚ ਕੋਈ ਰਿਐਕਸ਼ਨ ਦਿੰਦੇ ਆ ਨਾ, ਤਾਂ ਸੁਭਾਵਿਕ ਆ ਉਦੋਂ ਆਪਣਾ ਵੀ ਜਿਹੜਾ ਦਿਮਾਗ ਹੈ ਉਹ ਸ਼ਾਂਤ ਨਹੀਂ ਰਹਿੰਦਾ, ਹਨਾ, ਆਪਾਂ ਡਿਸਟਰਬ ਹੁੰਦੇ ਆ। ਤੇ ਜਦੋਂ ਆਪਾਂ ਡਿਸਟਰਬ ਹੁੰਦੇ ਆ, ਉਹਦਾ ਜਿਹੜਾ ਅਸਰ ਆ ਆਪਣੇ ਕੰਮ ਤੇ ਵੀ ਪੈਂਦਾ, ਆਪਣੇ ਘਰ ਦੇ ਕੰਮ ਤੇ ਵੀ ਪੈਂਦਾ, ਆਪਣੀ ਸਿਹਤ ਤੇ ਵੀ ਪੈਂਦਾ, ਆਪਣੇ ਮੂਡ ਤੇ ਵੀ ਪੈਂਦਾ, ਹਨਾ। ਤਾਂ ਜਦੋਂ ਮਤਲਬ ਕਿ ਮੈਂ ਚਲੋ ਮੈਂ ਉਹ ਗੱਲ ਦਾ ਜਵਾਬ ਦਿੱਤਾ ਵੀਡੀਓ ਦੇ ਵਿੱਚ, ਹਨਾ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਵਾਰ-ਵਾਰ ਉਹ ਚੀਜ਼ ਮੇਰੇ ਦਿਮਾਗ ਵਿੱਚ ਆ ਰਹੀ ਸੀ, ਸੋਚ ਰਹੀ ਸੀ ਮੈਂ ਉਸ ਚੀਜ਼ ਬਾਰੇ, ਹਨਾ, ਵੀ ਕਿਉਂ ਕੋਈ ਇਨਸਾਨ ਇਸ ਹੱਦ ਤੱਕ ਗਿਰ ਜਾਂਦਾ ਵੀ ਕਿਸੇ ਦੇ ਪਿੱਛੇ ਹੀ ਪੈ ਜਾਂਦੇ ਨੇ, ਵੀ ਹਟਦੇ ਹੀ ਨਹੀਂ, ਹਨਾ। ਵੀ ਜਦੋਂ ਮੈਂ ਕਿਸੇ ਨੂੰ ਕੁਛ ਕਹਿੰਦੀ ਨਹੀਂ ਤੇ ਫਿਰ ਵੀ ਅਗਰ ਕੋਈ ਕੁਛ ਤੁਹਾਨੂੰ ਤੰਗ ਕਰੀ ਜਾਵੇ, ਤਾਂ ਫਿਰ ਕਈ ਵਾਰ ਤੁਸੀਂ ਸੋਚਣ ਲੱਗ ਜਾਂਦੇ ਹੋ। ਤੇ ਮੈਂ ਚਲੋ ਉਦੋਂ ਬਾਅਦ ਫਿਰ ਨਾ ਕੱਲ੍ਹ ਦੀ ਗੱਲ ਹੈ, ਕੱਲ੍ਹ ਸਵੇਰੇ ਜਦੋਂ ਮੈਂ ਉੱਠੀ, ਗੁਰੂ ਸਾਹਿਬ ਦੇ ਚਰਨੀ ਲੱਗੀ, ਮੈਂ ਅਕਸਰ ਤੁਹਾਨੂੰ ਵੀ ਇਹੀ ਗੱਲ ਕਹਿੰਦੀ ਹੁੰਦੀ ਆ ਵੀ ਜਦੋਂ ਦੁੱਖ ਹੋਵੇ ਜਾਂ ਉਦਾਸ ਹੋਵੋ ਤਾਂ ਹਮੇਸ਼ਾ ਗੁਰੂ ਨਾਲ ਸਾਂਝੀ ਕਰੋ। ਤਾਂ ਮੈਂ ਸਵੇਰੇ ਉੱਠ ਕੇ ਜਦੋਂ ਮਹਾਰਾਜ ਦੇ ਚਰਨੀ ਲੱਗੀ ਤੇ ਮੈਂ ਪਾਠ ਕਰਦੇ ਕਰਦੇ ਨਾ, ਮੇਰੀ ਨਾ ਇੱਕ ਆਦਤ ਹੈ ਵੀ ਜਦੋਂ gurbani ਜਪਦੇ ਕੋਈ ਚੀਜ਼, ਕੋਈ ਗੱਲ ਦਿਮਾਗ ਵਿੱਚ ਆਵੇ ਹਨਾ, ਤੇ ਉਦੋਂ ਫਿਰ ਮੈਨੂੰ ਇਹ ਲੱਗਦਾ ਹੁੰਦਾ ਵੀ ਇਹ ਗੁਰੂ ਦਾ ਹੁਕਮ ਹੈ ਮੇਰੇ ਲਈ ਹਨਾ। ਚੰਗੇ ਵਿਚਾਰਾਂ ਦਾ ਆਉਣਾ ਦਿਮਾਗ ਦੇ ਵਿੱਚ ਜਦੋਂ ਤੁਸੀਂ ਬਾਣੀ ਜਪਦੇ ਹੋ, ਇਹ ਬਹੁਤ ਵਧੀਆ ਸੰਕੇਤ ਹੁੰਦਾ, ਮਤਲਬ ਤੁਹਾਡੇ ਤੇ ਪਰਮਾਤਮਾ ਦੀ ਬੜੀ ਮਿਹਰ ਆ ਹਨਾ। ਤੇ ਚੰਗੇ ਵਿਚਾਰ ਕਿੱਦਾਂ ਦੇ? ਕਿਸੇ ਦਾ ਭਲਾ ਕਰਨ ਬਾਰੇ ਸੋਚਣਾ, ਕਿਸੇ ਦੀ ਮਦਦ ਕਰਨ ਬਾਰੇ ਸੋਚਣਾ, ਜਾਂ ਕੋਈ ਇਹੋ ਜਿਹਾ ਇਨਸਾਨ ਜੋ ਤੁਹਾਨੂੰ ਤਕਲੀਫ ਦੇ ਰਿਹਾ ਪਰ ਉਹਨੂੰ ਮਾਫ ਕਰਨ ਬਾਰੇ ਸੋਚਣਾ, ਇਹ ਵੀ ਇੱਕ ਚੰਗੇ ਵਿਚਾਰਾਂ ਦੀ ਨਿਸ਼ਾਨੀ ਆ ਨਾ। ਸੋ ਉਸ ਪਾਠ ਕਰਦੇ ਵਕਤ ਨਾ ਮਤਲਬ ਮੇਰੇ ਦਿਮਾਗ ਵਿੱਚ ਇਹ ਚੀਜ਼ ਆਈ, ਮੈਂ ਆਪਦੇ ਮਨ ਨੂੰ ਸੋਚਿਆ ਵੀ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਉਹਨਾਂ ਦੀ ਭਰਜਾਈ ਨੇ ਬਹੁਤ ਤੰਗ ਕੀਤਾ, ਉਹਨਾਂ ਦੇ ਮਹਾਰਾਜ ਦੇ ਸਿਰ ਦੇ ਉੱਪਰ ਵੀ ਉਹਨਾਂ ਨੇ ਕੂੜਾ ਸਿੱਟਣ ਦੀ ਕੋਸ਼ਿਸ਼ ਕੀਤੀ ਤੇ ਮਹਾਰਾਜ ਜੀ ਨੇ ਫਿਰ ਵੀ ਪਲਟ ਕੇ ਕੋਈ ਜਵਾਬ ਨਹੀਂ ਦਿੱਤਾ। ਤੇ ਗੁਰੂ ਸਾਹਿਬ ਦੇ ਸੇਵਕ ਜਿਹੜੇ ਸੀਗੇ ਹਨਾ, ਉਹਨਾਂ ਨੇ ਮਤਲਬ ਇਹ ਗੱਲ ਜ਼ਰੂਰ ਬੋਲੀ ਸੀ ਵੀ ਮਹਾਰਾਜ ਜੀ ਵੀ ਜਿਨ੍ਹਾਂ ਨੇ ਤੁਹਾਡੇ ਉੱਤੇ ਕੂੜਾ ਸਿੱਟਣ ਦੀ ਕੋਸ਼ਿਸ਼ ਕੀਤੀ ਆ ਵੀ ਉਹਨਾਂ ਦੇ ਹੱਥਾਂ ਤੇ ਕੋਹੜ ਨਾ ਚੱਲ ਜਾਵੇ। ਤਾਂ ਮਹਾਰਾਜ ਨੇ ਫਿਰ ਉਸ ਟਾਈਮ ਰੋਕਿਆ ਵੀ ਨਹੀਂ, ਵੀ ਜਿਸ ਮੁੱਖ ਚੋਂ ਬਾਣੀ ਜਪਣੀ ਉਸ ਮੁੱਖ ਚੋਂ ਮਾੜਾ ਨਹੀਂ ਕਿਸੇ ਨੂੰ ਬੋਲਣਾ। ਔਰ ਅੱਜ ਤੱਕ ਮੈਂ ਕਦੇ ਕਿਸੇ ਨੂੰ ਵੈਸੇ ਵੀ ਬਾਣੀ ਜਪਣ ਤੋਂ ਪਹਿਲਾਂ ਵੀ ਕਦੇ ਵੀ ਮੈਂ ਕਿਸੇ, ਜਿਵੇਂ ਹੁਣ ਕਈ ਵਾਰੀ ਹੁੰਦਾ ਨਾ, ਕਈ ਲੋਕਾਂ ਦੀ ਆਦਤ ਹੁੰਦੀ ਆ ਹਨਾ ਵੀ ਜੇ ਕੋਈ ਲੜਾਈ ਝਗੜਾ ਹੋ ਗਿਆ ਤਾਂ ਉਹ ਬਦਦੁਆਵਾਂ ਦੇ ਦਿੰਦੇ ਆ ਫਲਾਨੇ ਦਾ ਐਂ ਹੋ ਜੇ ਐਂ ਹੋ ਜੇ। ਪਰ ਮੈਂ ਹਮੇਸ਼ਾ, ਕਿਉਂਕਿ ਮੈਂ ਇਹ ਸੋਚਦੀ ਆ ਵੀ ਉਹ ਇਨਸਾਨ ਸੁਣਦਾ ਚਾਹੇ ਨਹੀਂ ਸੁਣਦਾ, ਪਰ ਰੱਬ ਆਪਾਂ ਨੂੰ ਹਮੇਸ਼ਾ ਹਰ ਜਗ੍ਹਾ ਦੇਖਦਾ। ਸੋ ਕਦੇ ਵੀ ਕਿਸੇ ਲਈ ਮਾੜੇ, ਕੋਈ ਤੁਹਾਡਾ ਮਾੜਾ ਕਰਦਾ ਕਰੀ ਜਾਂਦਾ, ਪਰ ਮਾੜਾ ਸ਼ਬਦ ਨਾ, ਹਾਂ ਜੇ ਤੁਹਾਨੂੰ ਆਪਦਾ ਪੱਖ ਰੱਖਣਾ ਤਾਂ ਉਹਨੂੰ ਵੀ ਰੱਖਣ ਦਾ ਇੱਕ ਤਰੀਕਾ ਹੁੰਦਾ, ਮਾੜਾ ਸ਼ਬਦ ਨਾ ਦੀ ਮੂੰਹ ਚੋਂ ਬੋਲੋ ਹਨਾ। ਤੇ ਕਿਉਂਕਿ ਫਿਰ ਉਹ ਵੀ ਆਪਾਂ ਆਪਦੇ ਮਾੜੇ ਕਰਮਾਂ 'ਚ ਉਹਨੂੰ ਸ਼ਾਮਲ ਕਰਦੇ ਹਾਂ। ਤਾਂ ਇੱਦਾਂ ਮਤਲਬ ਕਿ ਸਹਿਜ ਪਾਠ ਦੇ ਵਿੱਚ ਵੀ ਆਉਂਦਾ ਹਨਾ, ਤੇ ਇਹ ਚੀਜ਼ ਆਪਾਂ ਨੂੰ ਸਮਝਾਈ ਹੋਈ ਆ। ਤਾਂ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਇਹ ਸੋਚਿਆ ਵੀ ਕੋਈ ਇਨਸਾਨ ਕਿਸੇ ਨੂੰ ਗੁੱਸਾ ਦਿਵਾਉਣ ਵਾਸਤੇ ਕਿਸ ਹੱਦ ਤੱਕ ਜਾ ਸਕਦਾ ਹੈ। ਮਹਾਰਾਜ ਜੀ ਦੇ ਖੁਦ ਦੇ ਸ਼ਬਦ ਨੇ, ਜੇ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਫਿਰ ਮੇਰੇ ਮਨ 'ਚ ਖਿਆਲ ਆਇਆ ਵੀ ਪਾਗਲੇ, ਵੀ ਪਰਮਾਤਮਾ ਨੇ ਵੀ ਆਪਦੀ ਜ਼ਿੰਦਗੀ 'ਚ ਇੰਨਾ ਕੁਝ ਸਹਿਆ, ਵੀ ਤੂੰ ਤਾਂ ਚੀਜ਼ ਹੀ ਕੀ ਹੈ ਹਨਾ, ਆਪਾਂ ਤਾਂ ਹੈ ਹੀ ਕੀ, ਆਪਾਂ ਤਾਂ ਕੁਛ ਵੀ ਨਹੀਂ ਆ ਹਨਾ। ਤੇ ਪਰਮਾਤਮਾ ਨੇ ਵੀ ਆਪਦੇ ਸਮੇਂ ਦੇ ਵਿੱਚ ਬਹੁਤ ਚੀਜ਼ਾਂ ਸਹੀਆਂ ਨੇ। ਜਦੋਂ ਆਪਣੇ ਗੁਰੂਆਂ ਨੇ ਇਹ ਚੀਜ਼ਾਂ ਸਹੀਆਂ ਨੇ ਤਾਂ ਆਪਾਂ ਤਾਂ ਕੁਛ ਹੈ ਹੀ ਨਹੀਂ ਉਹਨਾਂ ਦੇ ਅੱਗੇ, ਆਪਾਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਦੇ ਇੱਕ ਕਿਣਕੇ ਦੇ ਬਰਾਬਰ ਨਹੀਂ ਹੈਗੇ ਹਨਾ। ਤਾਂ ਫਿਰ ਮਨ ਵਿੱਚ ਉਸ ਟਾਈਮ ਇਹ ਖਿਆਲ ਆਇਆ ਪਾਠ ਕਰਦੇ ਕਰਦੇ ਵੀ ਗੁਰੂ ਸਾਹਿਬ ਕਿਰਪਾ ਕਰੋ, ਅੱਜ ਤੱਕ ਤੁਸੀਂ ਮੈਨੂੰ ਹਰ ਇੱਕ ਮੁਸ਼ਕਲ ਦੇ ਵਿੱਚੋਂ ਬਾਹਰ ਕੱਢਿਆ ਤੇ ਪਰਮਾਤਮਾ ਮਿਹਰ ਕਰੋ ਕਿ ਮੇਰੇ ਨਾਲ ਜੋ ਲੋਕ ਕਰ ਵੀ ਰਹੇ ਨੇ ਤੇ ਮੈਂ ਉਹਨਾਂ ਨੂੰ ਭੁੱਲ ਕੇ ਅੱਗੇ ਵੱਧ ਸਕਾਂ, ਮਾਫ ਕਰ ਸਕਾਂ, ਉਹਨਾਂ ਨੇ ਆਪਦੇ ਕਰਮ ਕਮਾਉਣੇ ਆ ਉਹ ਕਮਾਉਂਦੇ ਰਹਿਣ ਹਨਾ।
ਤਾਂ ਤੁਸੀਂ ਯਕੀਨ ਨਹੀਂ ਕਰਨਾ, ਉਸ ਤੋਂ ਬਾਅਦ ਮੈਂ ਅਰਦਾਸ ਕੀਤੀ। ਅਰਦਾਸ ਕਰਨ ਤੋਂ ਬਾਅਦ ਪਰਮਾਤਮਾ ਦੇ ਚਰਨਾਂ 'ਚ ਹੀ ਅਰਦਾਸ ਕੀਤੀ ਕਿ ਵਾਹਿਗੁਰੂ ਮਿਹਰ ਕਰੋ, ਤੁਸੀਂ ਹਰ ਮੁਸ਼ਕਿਲ ਦੇ ਵਿੱਚੋਂ ਮੈਨੂੰ ਬਾਂਹ ਫੜ ਕੇ ਬਾਹਰ ਕੱਢਿਆ। ਇਹ ਵੀ ਮੇਰੇ ਲਈ ਇੱਕ ਤਰ੍ਹਾਂ ਦੀ ਮੁਸ਼ਕਿਲ ਹੀ ਹੈ, ਕਿਉਂਕਿ ਮੈਂ ਅੱਜ ਤੱਕ ਛੇਤੀ ਕਿਸੇ ਦੀ ਗੱਲ ਤੇ ਰਿਐਕਟ ਨਹੀਂ ਕੀਤਾ, ਪਰ ਅੱਜ ਅਗਰ ਮੈਨੂੰ ਗੁੱਸਾ ਆਇਆ ਹਨਾ, ਤਾਂ ਵੀ ਮੇਰੇ ਤੇ ਮਿਹਰ ਕਰੋ ਵੀ ਮੇਰਾ ਮਨ ਸ਼ਾਂਤ ਹੋ ਜਾਵੇ, ਮੈਂ ਪਹਿਲਾਂ ਦੀ ਤਰ੍ਹਾਂ ਖੁਸ਼ ਰਹਿਣ ਲੱਗ ਜਾਵਾਂ ਤੇ ਮੈਨੂੰ ਕੋਈ ਇਹਨਾਂ ਗੱਲਾਂ ਦਾ ਫਰਕ ਨਾ ਪਵੇ। ਤਾਂ ਉਸ ਤੋਂ ਬਾਅਦ ਮੈਂ 5 ਮਿੰਟ ਲਈ ਆਪਣੇ ਆਪ ਨਾਲ ਅੱਖਾਂ ਬੰਦ ਕਰਕੇ ਬੈਠੀ ਹਾਂ ਤੇ ਮੈਨੂੰ ਐਂ ਲੱਗਿਆ ਵੀ ਜਿਵੇਂ ਨਾ ਕੋਈ ਆਪਾਂ ਕਹਿੰਦੇ ਵੀ ਕੋਈ ਬਹੁਤ ਵੱਡਾ ਭਾਰ ਆਪਣੇ ਸੀਨੇ ਤੋਂ ਉੱਤਰ ਕੇ ਪਰੇ ਆਪਾਂ ਰੱਖਦੇ ਹੁੰਦੇ ਹਾਂ, ਤਾਂ ਮੈਨੂੰ ਐਦਾਂ ਦਾ ਮਹਿਸੂਸ ਹੋਇਆ। ਉਸ ਤੋਂ ਬਾਅਦ ਫਿਰ ਮੈਂ ਦਿਨੇ ਮਤਲਬ ਬਹੁਤ ਖੁਸ਼ ਰਹੀ। ਮੈਂ ਅਰਮਾਨ ਨਾਲ ਵੀ ਸ਼ੇਅਰ ਕੀਤਾ, ਮੈਂ ਕਿਹਾ ਅਰਮਾਨ ਅੱਜ ਮੈਂ ਬਹੁਤ ਖੁਸ਼ ਹਾਂ। ਉਹ ਕਹਿੰਦਾ ਮੰਮੀ ਕੀ ਗੱਲ ਕੀ ਹੋ ਗਈ? ਮੈਂ ਕਿਹਾ ਵੀ ਐਦਾਂ ਕਰਕੇ ਮੈਨੂੰ ਸਟ੍ਰੈਸ ਸੀਗਾ, ਮੈਨੂੰ ਟੈਨਸ਼ਨ ਸੀਗੀ ਇਸ ਚੀਜ਼ ਦੀ। ਟੈਨਸ਼ਨ ਇਸ ਚੀਜ਼ ਦੀ ਸੀਗੀ ਵੀ ਜਦੋਂ ਕੋਈ ਤੁਹਾਨੂੰ ਤੰਗ ਕਰਦਾ ਹਨਾ, ਤੇ ਫਿਰ ਉਦੋਂ ਤੁਸੀਂ ਜਿਸ ਤਰੀਕੇ ਨਾਲ ਰਿਐਕਟ ਕਰਦੇ ਹੋ, ਫਿਰ ਤੁਹਾਡਾ ਵੀ ਕਿਤੇ ਨਾ ਕਿਤੇ ਉਸ ਚੀਜ਼ ਨਾਲ ਮੂਡ ਖਰਾਬ ਹੁੰਦਾ ਹਨਾ। ਤਾਂ ਮੈਂ ਕਿਹਾ ਵੀ ਪਰਮਾਤਮਾ ਨੇ ਮਿਹਰ ਕੀਤੀ ਵੀ ਮੈਨੂੰ ਗੁਰੂ ਦਾ ਹੁਕਮ ਮੰਨ ਲਿਆ ਮੈਂ। ਮੈਨੂੰ ਇਹ ਲੱਗਿਆ ਵੀ ਗੁਰੂ ਨੇ ਸ਼ਾਇਦ ਮੈਨੂੰ ਇਹ ਸਮਝਾਇਆ ਵੀ ਉਹਨਾਂ ਨੂੰ ਮਾਫ ਕਰ, ਤੂੰ ਆਪਦਾ ਅੱਗੇ ਵਧ, ਉਹ ਜੋ ਇਨਸਾਨ ਕਰਦੇ ਨੇ ਉਹਨਾਂ ਨੂੰ ਉਹਨਾਂ ਦੇ ਕਰਮਾਂ ਦਾ ਫਲ ਆਪਣੇ ਹਿਸਾਬ ਨਾਲ ਮਿਲਣਾ, ਤਾਂ ਤੂੰ ਆਪਣਾ ਕਰਮ ਕਰ। ਸੋ ਮੈਨੂੰ ਉਸ ਤੋਂ ਬਾਅਦ ਬਹੁਤ ਹੀ ਹਲਕਾ ਮਹਿਸੂਸ ਹੋਇਆ। ਸੋ ਮੈਂ ਵੀ ਫਿਰ ਆਪਦੇ ਮਨ 'ਚ ਇਹ ਸੋਚਿਆ ਵੀ ਚਲੋ ਜੋ ਕਰ ਗਏ ਕਰ ਗਏ, ਵੀ ਅੱਜ ਤੋਂ ਬਾਅਦ ਮੈਂ ਉਹਨਾਂ ਵੱਲ ਫੋਕਸ ਨਹੀਂ ਕਰਨਾ, ਮੈਂ ਆਪਦੇ ਕੰਮ ਵੱਲ ਫੋਕਸ ਕਰਨਾ, ਮੈਂ ਆਪਣੇ ਵਿਊਅਰਸ ਵੱਲ ਫੋਕਸ ਕਰਨਾ, ਮੈਂ ਉਹਨਾਂ ਵਾਸਤੇ ਵਧੀਆ ਵਧੀਆ ਵੀਡੀਓਜ਼ ਲੈ ਕੇ ਆਉਣੀ ਆ। ਸੋ ਇਸ ਕਰਕੇ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਵੀ ਤੁਹਾਡਾ ਵੀ ਕਦੇ ਇਦਾਂ ਦਾ ਮਨ ਹੋਵੇ, ਤੁਹਾਡੇ ਮਨ 'ਚ ਵੀ ਗੁੱਸਾ ਆਵੇ ਹਨਾ, ਤੇ ਉਸ ਤੋਂ ਬਾਅਦ ਤੁਹਾਡਾ ਮਨ ਅਗਰ ਅਸ਼ਾਂਤ ਹੈ ਤਾਂ ਪਰਮਾਤਮਾ ਦੇ ਚਰਨਾਂ 'ਚ ਬਹਿ ਕੇ ਪਾਠ ਕਰਕੇ ਗੁਰੂ ਤੋਂ ਪੁੱਛਿਆ ਕਰੋ ਵੀ ਗੁਰੂ ਸਾਹਿਬ ਜੀ ਵੀ ਸਾਨੂੰ ਹੁਣ ਇਹਦਾ ਸਹੀ ਰਸਤਾ ਤੁਸੀਂ ਦਿਖਾਉਣਾ, ਤੁਸੀਂ ਦੱਸੋ ਵੀ ਅਸੀਂ ਹੁਣ ਇਸ ਚੀਜ਼ ਲਈ ਕੀ ਕਰੀਏ, ਠੀਕ ਹੈ ਨਾ। ਤਾਂ ਮਹਾਰਾਜ ਹਮੇਸ਼ਾ ਐ ਮਹਿਸੂਸ ਹੁੰਦਾ ਵੀ ਗੁਰੂ ਸਾਡੇ ਨਾਲ ਗੱਲਾਂ ਕਰ ਰਹੇ ਨੇ। ਸੋ ਉਮੀਦ ਕਰਦੇ ਹਾਂ ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦੇ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।